ਨਹੀਂ ਤੇ ਜੰਮਦੇ ਬੱਚੇ ਨੂੰ ਮਾਂ mobile ਫੜਾ ਦਿੰਦੀ, ਉਹਨੂੰ ਅੱਖਾਂ ਦਾ ਰੋਗ ਲੱਗ ਜਾਂਦਾ, ਦ੍ਰਿਸ਼ਟੀ ਦਾ ਰੋਗ। ਤੇ ਅੱਜ ਕੱਲ੍ਹ ਵੇਖ ਲਓ, ਮਾਵਾਂ ਕਹਿੰਦੇ ਜੀ ਸਾਡਾ ਬੱਚਾ ਤੇ mobile ਤੋਂ ਬਿਨਾਂ ਰੋਟੀ ਨਹੀਂ ਖਾਂਦਾ, ਤੇ ਇਹਨੂੰ ਬੜਾ ਅੱਛਾ ਟ੍ਰੈਂਡ ਸਮਝਦੀਆਂ ਏ ਵੀ ਬਹੁਤ ਵਧੀਆ ਜੀ, ਸਾਡਾ ਬੱਚਾ ਜਿਹੜਾ ਬੜਾ ਮਹਿੰਗਾ mobile ਹੈ ਤੇ ਉਹ ਵੇਖ ਕੇ ਰੋਟੀ ਖਾਂਦਾ ਹੈ। ਇਹ ਬੜੀ ਵੱਡੀ ਬਿਮਾਰੀ ਲਾ ਦਿੱਤੀ ਬੱਚਿਆਂ ਨੂੰ, ਦ੍ਰਿਸ਼ਟੀ ਰੋਗ ਲਾ ਦਿੱਤਾ ਆਪਾਂ। ਤੇ ਜੇ ਉਹਨਾਂ ਨੂੰ ਕਹੀਏ ਨਾ ਮਾਵਾਂ ਨੂੰ ਵੀ ਤੁਸੀਂ ਨਾ ਖਵਾਓ, ਉਹ ਕਹਿੰਦੇ ਬਾਬਾ ਜੀ ਰੋਂਦਾ ਹੀ ਬੜਾ ਹੈ। ਰੋ ਲੈਣ ਦਿਓ, ਇੱਕ ਦਿਨ ਰੋ, ਦੋ ਦਿਨ ਰੋ, ਕਹਿੰਦੇ ਰੋਟੀ ਨਹੀਂ ਖਾਂਦਾ। ਸਾਧ ਸੰਗਤ ਜੀ, ਤੁਸੀਂ ਪ੍ਰੈਕਟੀਕਲ ਕਰਕੇ ਦੇਖਿਓ ਆਪਣੇ ਬੱਚਿਆਂ ਨਾਲ, ਤੁਸੀਂ ਇੱਕ ਦੋ ਦਿਨ mobile ਪਰੇ ਰੱਖੋਗੇ ਨਾ, ਉਹਨੂੰ ਜਦੋਂ ਅੰਦਰੋਂ ਚੂਹੇ ਭੁੜਕੇ ਨਾ, ਉਹਨੇ ਆਪੇ ਰੋਟੀ ਖਾਣੀ। ਕਿਉਂ ਨਹੀਂ ਖਾਏਗਾ? ਉਹਨੂੰ ਕੁਛ ਨਹੀਂ ਹੋ ਚੱਲਾ ਭੁੱਖੇ ਨੂੰ। ਪਰ ਜੇ ਤੁਸੀਂ ਉਹਨੂੰ ਅੱਜ ਨਾ ਬਚਾਇਆ, ਫਿਰ ਉਹਨੂੰ ਕੁਝ ਹੋ ਜਾਣਾ ਜੀ। ਫਿਰ ਉਹ ਸਾਰੀ ਉਮਰ ਤੁਹਾਡੇ ਨਾਲ ਗੱਲਾਂ ਬਾਤਾਂ ਨਹੀਂ ਕਰ ਸਕਦਾ, ਮਾਤਾ ਪਿਤਾ ਦੇ ਕੋਲ ਨਹੀਂ ਬਹਿ ਸਕਦਾ, ਬਾਣੀ ਨਹੀਂ ਪੜ੍ਹੇਗਾ, ਸਿਮਰਨ ਨਹੀਂ ਕਰੇਗਾ, ਗੁਰੂ ਦੇ ਦਰ ਤੇ ਨਹੀਂ ਜਾਏਗਾ। ਉਹਨੇ mobile, ਆਹ ਵੇਖ ਲਓ, ਬੱਚੇ ਰਣਜੀਤ ਐਵਨਿਊ ਆਏ ਦਾਸ ਨੂੰ ਸਾਲ ਹੋ ਗਿਆ ਹੈ ਤੁਹਾਡੀ ਕਿਰਪਾ ਦੇ ਨਾਲ। ਮੈਂ ਦੇਖਿਆ ਵੀ ਬੱਚੇ ਘਰਾਂ 'ਚ ਹੀ ਨੇ, ਨਹੀਂ ਆ ਰਹੇ। ਕੁਝ ਮੇਰੀਆਂ ਭੈਣਾਂ, ਛੋਟੇ ਛੋਟੇ ਬੱਚੇ ਆ ਰਹੇ ਨੇ, ਬਾਕੀ ਕੋਈ ਨਹੀਂ ਆ ਰਿਹਾ। ਉਹਨਾਂ ਨੇ ਕਮਰੇ 'ਚੋਂ, ਏਸੀ 'ਚੋਂ ਬਾਹਰ ਹੀ ਨਹੀਂ ਨਿਕਲਣਾ, mobile ਫੜਾਏ, ਲੈਪਟਾਪ ਫੜਾਏ ਨੇ, ਬਸ ਲੱਗੇ ਪਏ ਨੇ ਉੱਥੇ। ਤੇ ਮਾਂ ਪਿਓ ਨੂੰ ਬੜਾ ਪ੍ਰਾਊਡ ਹੈ ਵੀ ਮੇਰੇ ਬੱਚੇ ਬੜਾ ਪੜ੍ਹ ਰਹੇ ਨੇ ਜੀ, ਇਹ ਤਾਂ ਨੀਟ ਦੀ ਪੜ੍ਹਾਈ ਕਰ ਰਹੇ ਨੇ, ਇਹ ਤਾਂ ਜੀ ਡਾਕਟਰੀ ਦੀ ਪੜ੍ਹਾਈ ਕਰ ਰਹੇ, ਇਹ ਬਾਹਰ ਜਾਣ ਦੀ ਪੜ੍ਹਾਈ ਕਰ ਰਹੇ ਨੇ। ਪੜ੍ਹਾਈ ਪੜੂਈ ਕੁਝ ਨਹੀਂ ਕਰਦੇ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਦਿਮਾਗ ਬੜਾ ਸ਼ੈਤਾਨੀ ਹੈ, ਮਨ ਸਾਡਾ ਸ਼ੈਤਾਨ ਹੈ, ਇਹ ਸ਼ੈਤਾਨਾਂ ਨਾਲ ਰਲ ਕੇ ਸ਼ੈਤਾਨ ਬਣ ਚੁੱਕਾ ਹੈ। ਇਸ ਕਰਕੇ ਅੱਜ ਤੁਸੀਂ ਆਪਣੇ ਬੱਚਿਆਂ ਤੋਂ mobile ਛੁਡਾ ਦੋਗੇ ਨਾ, ਤਾਂ ਇਹ ਗੱਲ ਕੀਤੀ ਜਾ ਰਹੀ ਹੈ ਕਿ ਪਰਸੋਂ ਚੌਥ ਸਾਡੀਆਂ ਭੈਣਾਂ ਕੁਝ ਆਈਆਂ, ਉਹਨਾਂ ਨੇ ਦੱਸਿਆ ਵੀ ਬੱਚੇ ਨਿੱਕੇ ਨਿੱਕੇ mobile ਬੜਾ ਦੇਖਦੇ ਸਾਡੇ, ਛੱਡਦੇ ਨਹੀਂ। ਔਰ ਇੱਕ ਘਰ ਦੀ ਗੱਲ ਨਹੀਂ, ਇਹ ਘਰ ਘਰ ਦੀ ਕਹਾਣੀ। ਤੇ ਬੱਚਿਆਂ ਨੂੰ ਇੱਕ ਬਿਮਾਰੀ ਲੱਗੀ ਜਾ ਰਹੀ ਆ। ਪਹਿਲਾਂ ਉਹ ਇੰਨੇ ਖੁੱਭ ਜਾਂਦੇ mobile ਵਿੱਚ, ਤੁਸੀਂ ਆਵਾਜ਼ਾਂ ਦੇਈ ਜਾਓਗੇ, ਰੋਟੀ ਖਾ ਲਾ, ਰੋਟੀ ਖਾ ਲਾ, ਉਹ ਇੰਨੇ ਡੋਰ ਭੋਰੇ ਹੋ ਜਾਣਗੇ, ਧਿਆਨ ਨਹੀਂ ਦਿੰਦਾ। ਦੂਸਰਾ, ਤੁਸੀਂ mobile ਖੋਹੋਗੇ, ਉਹ ਖਿਝਣਗੇ, ਗੁੱਸਾ ਆਏਗਾ, ਕ੍ਰੋਧ ਆਏਗਾ ਵੀ ਜਿਹੜੀ ਚੀਜ਼ ਮੇਰੇ ਕੋਲ, ਐਦਾਂ ਲੱਗੇਗਾ ਵੀ ਮਾਰ ਹੀ ਦੇਵਾਂ ਸਿਰ ਤੇ। ਇਹ ਫਿਰ ਕਿਹਨੇ ਦੇਣ ਦਿੱਤੀ? ਮਾਂ ਪਿਓ ਨੇ ਥੋੜ੍ਹਾ ਸਿਖਾਇਆ, ਇਹ mobile ਨੇ ਦੇਣ ਦਿੱਤੀ। ਉਹਨਾਂ ਦਾ ਪਿਆਰ ਹੀ, ਦ੍ਰਿਸ਼ਟੀ ਦਾ ਰੋਗ ਹੀ ਏਡਾ ਲੱਗ ਚੁੱਕਾ, ਜਿਵੇਂ ਪਤੰਗਾ ਹੁੰਦਾ ਹੈ ਨਾ, ਪਤੰਗੇ ਨੂੰ ਦ੍ਰਿਸ਼ਟੀ ਦਾ ਰੋਗ ਹੁੰਦਾ। ਵੇਖ ਲਓ, ਉਹ ਦੀਵੇ ਦੇ ਆਲੇ ਦੁਆਲੇ ਮੰਡਰਾਈ ਜਾਂਦਾ, ਮੰਡਰਾਈ ਜਾਂਦਾ, ਉਹਨੂੰ ਥੱਲੇ ਮਰੇ ਹੋਏ, ਸੜੇ ਹੋਏ ਪਤੰਗੇ ਵੀ ਦਿਖਦੇ ਆ, ਪਰ ਫਿਰ ਵੀ ਉਹ ਸੜ ਜਾਂਦਾ ਹੈ। ਦ੍ਰਿਸ਼ਟੀ ਦਾ